ਉਹ ਰਾਤ ਜਦੋਂ ਚੱਕੇ ਲੱਗੇ ਅੱਛਾ ਜਦੋਂ ਸਟੈੱਗ ਬੋਟੇ ਰਾਤ ਲੈ ਕੇ ਨਾ ਬੜੀ ਉਹ ਜਦੋਂ ਕਿਤੇ ਉਰੇ ਲਿਆ ਕੇ ਰੱਖੀ ਹੋ ਉਹ ਅੰਦਰ ਚੱਕੇ ਕੱਢ ਕੇ ਉਦੋਂ ਇਹ ਖੇਡਦੀ ਹਾਂਜੀ ਵਾਰੀ ਬੇਟੀਆਂ ਦਾ ਤਾਂ ਹੁਣ ਇਹਦੀ ਮਦਦ ਆ ਗਈ ਮਦਰ ਨੂੰ ਲੈ ਉਹ ਉਹ ਮੇਰੀ ਮੋਬਾਈਲ ਨੰਬਰ ਨਾਬੇ ਵਾਲੀ ਕੁੜੀ ਕੋਲ ਸੀ ਰਾਤ ਤਾਂ ਹੀ ਉਹ ਸਵੇਰੀ ਗਈ ਨਾ ਤੇ ਨਾਬੇ ਵਾਲੀ ਕੁੜੀ ਕਿੱਥੇ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫਿਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਐ ਇਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉਧਰੋਂ ਵੀ ਉਹ ਐਂਟਰ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰ ਹੋਇਆ ਇਹ ਕੋਈ ਮੰੰਡਾ ਜੀ 40 ਨੰਬਰ ਫਟਕ ਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫਿਰ ਮੈਂ ਬਾਅਦ ਹੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾ ਤੁਸੀਂ ਤਾਂ ਨੂੰ ਬੰਦਾਂ ਚ ਪਾਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫੇਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਕਿ ਲਕਾ ਵੀ ਗਈ ਐ ਇਹਨਾਂ ਦਾ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਸ਼ੱਕ ਪੈ ਗਿਆ ਫੇਰ ਅਸੀਂ ਆਲੇ-ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾਕੇ ਜੀ ਕੋਲ ਫੇਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਨੇ ਕਰੇ ਨਹੀਂ ਬੋਲਿਆ ਫੇਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਉਹਨੂੰ ਲਾਇਆ ਤਾਂ ਪੁੰਚ ਇੱਕ ਫੋਟੋ ਕੋ ਫੋਨ ਤੋਂ ਸ਼ਾਇਦ ਉਹ ਚੱਕ ਕੇ ਲੈ ਗਿਆ ਜਿਸਨੂੰ ਬਾਅਦ ਵਿੱਚ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਕਿਉਂਕਿ ਫਿਰ ਪੁਲਸਾ ਲੈਣੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਤੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪੱਟ ਦੇ ਫੁੱਟ ਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਪੁੱਛ ਜਿਸਨੇ ਮਟਰ ਕੋਤਾ ਹੈ ਉਹਨੇ ਇੱਧਰੋਂ ਸਾਰੇ ਪਰਦੇ ਲਾਇਦਿਓ ਵੀ ਤਾਂ ਤੇ ਅਗਲਾ ਬਾਹਰ ਪਿੰਨਾ ਦੇਖਦੇ ਸਾਰੀ ਖੂਨ ਨਾਲ ਲਕਪਤ ਸੀ ਖੂਨ ਨਾਲ ਲਕਪਤ ਜੀ ਬੁਰਾ ਹਾਲ ਕਿਤਾ ਚਿਹਰਾ ਤਾਂ ਪਛਾਣਨ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਵੀ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਕੀ ਮੰਦੇ ਸੀ ਇਹਦੇ ਕਿਤੇ ਕਾਰਨ ਪੈਣਾ ਬੇਨਾ ਘਰ ਦਾ ਛੋਟਾ ਛੋਟਾ ਚਲ ਰਿਹਾ ਸੀ ਕੁੜੀ ਵੀ ਚੰਨੀ ਦੇ ਗਈ ਸੀ ਇਹ ਮੈਂ ਨਹੀਂ ਦੇਖੰਦਾ ਮੈਂ ਕਿੱਥੇ ਜਾਮ ਇਹ ਸਾਨੂੰ 4-5 ਦਿਨ ਪਹਿਲਾਂ ਇਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਇੱਕ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਕਿ ਪਤੀ ਹੈ ਨਹੀਂ ਮੇਰੇ ਕੋਲ ਬੰਦ ਹਾਂ ਦੇ ਟੋਕੀ ਕਿ ਪਾਈ ਨਹੀਂ ਦੇ ਟੋਕੀ ਸੀ ਮਾਂ ਵੇਚਣ ਦੇ ਕਰਤੇ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਪਾ ਇਹ ਜਿਹੜੀ ਲੜਕੀ ਵੀ ਹੈ ਮਦਰ ਹੋਏ ਹੈ ਇਹ ਵੀ ਜਨ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਨਹੀਂ ਸੀ ਕਿ ਪ੍ਰਾਇਮਰੀ ਜਵ ਮਰਡਰ ਵੀ ਹੋਣ ਕਰਦੀ ਅਗਰ ਕਰੇ ਸੱਚਕਾਰ ਦੇ ਸਾਹਮਣੇ ਮਰਡਰ ਹੋ ਜਾਏ ਨੀਦੇ ਨਹੀਂ ਆ ਰਹਾ ਉਹ ਡੱਬੀ ਅੰਦਰ ਮਿੱਚਾਂ ਵਾਲੀ ਦੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਅੱਖਾਂ 'ਚ ਮੱਛੀਆਂ ਪਈਆਂ ਨਹੀਂ ਪਈਆਂ ਮਿੱਚਾਂ ਵਾਲੀ ਡੱਬੀ ਦੁੱਲੀ ਹੋਈ ਇੱਕੋ ਘੋਟਣਾ ਚਟਣੀ ਰਗਣਾ ਨਾਲ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚੇ ਫਿਰ ਤਾਂ ਉਹਨੇ ਸਾਤ ਉੱਥੇ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਕੇ ਨੋ ਕੋਈ ਜੱਟ ਬੰਦਾ ਹੈ ਵੀ ਜੇ ਕੋਈ ਚਾਬੀ ਉਹਦੇ ਕੋਲ ਹੈ ਉਹ ਚਾਬੀ ਉਹਦੇ ਕੋਲ ਪੁੱਛਿਆ ਜਿੰਦਾ ਬਕਰ ਮੈਂ ਕੋ ਬੰਦਾ ਇਹਨਾਂ ਉਹ ਬੰਦਾ ਮੇਰਾ ਨਾਲ ਨਾ ਟੀਮ ਉਹ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਏ ਕੋਈ ਇਸਲੇ ਦੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪਗ ਜਾਨੀ ਹੁ ਕੀ ਹੋ ਗਿਆ ਮੈਂ ਉਹ ডিসਪੋਜ਼ਲ ਜਦੋਂ ਜਿੱਤੇ ਬੇਜੋ ਦੇ ਜਨਮ ਦਿਨ ਤੇ ਉਹ ਦੇਖੋ ਤਾਜੀ ਦੇ ਲੱਗਦੀ ਹੈ। ਅੱਛਾ ਉਹ 25 ਰੁਪਏ ਕੰਪੋਟ। ਕਿੰਨੇ ਵਜੇ 2:30 ਤੇ ਪਤਾ ਮੈਂ ਤਾਂ 5 ਵਜੇ ਉਧਰ ਕੁੜੀ ਕੰਨੂ ਪਾ ਕੇ ਲੋਰਾ ਦੇਣੀ ਕੋਈ। ਹੁਸ਼ਿਆਰ ਪੁੱਤ ਕੋ ਆਈ ਹੋਈ ਹੈ। ਅੱਛਾ ਦੋ ਮੁੰਡੇ ਆ ਦੇਖ ਲਓ। ਅੱਛਾ ਫਾਈਫਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਊ। ਉਹਨਾਂ ਸਿਰਫ ਲਿਆ ਤੇ ਮੇਰੇ ਹੱਥ ਤੇ ਸਿਰਫ ਹਾਂ। ਫੇਰ ਮੈਂ ਕਹਿੰਦੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਊਂਗੀ ਕੱਪੜੇ ਧੋ ਲਊਂਗੀ ਨਾਲੇ ਨਾਲੀ ਗੱਲ ਦੀ ਗੱਲ ਪਈ ਅੱਛਾ ਖੁਸ਼ੀ ਨਹੀਂ ਕਹਿੰਦੀ ਮੰਮੀ ਤੁਸੀ ਬਾਰੀਂ ਕਹਿੰਦੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ ਹੈ ਇਹ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫੇਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜਾਵੇ ਚਾਬੀ ਮੈਂ ਬੇਟਾ ਹੂੰ ਨਾਈ ਆਂ ਮੈਂ ਹੁਣ ਨਹੀਂ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਣ ਨਹੀਂ ਰਾਤ ਹੈ ਨਹੀਂ ਸੀ ਜਦੋਂ ਨਾ ਮੈਂ ਹੈ ਨਹੀਂ ਸੀ ਬੇਟਾ ਨੀ ਦੱਸਿਦਾ ਕੱਠੇ ਹੀ ਸੌਂਨੇ ਆ ਇਹ ਨੂੰ ਹਾਂਜੀ ਲੜਕੀ ਦਾ ਨਾਮ ਡਾਕਟਰ ਅਲਪ੍ਰਜੀਤਰਾਮ ਤੇ 22 ਸਾਲ ਦੀ ਉਮਰ ਸੀਗੀ ਲੜਕੀ ਦੀ ਤੇ ਮਾਰਡਰ ਦਾ ਪ੍ਰੀਲਿਮਿਨਰੀ ਕੁਆਰੀ ਤੋਂ ਐਨਾ ਜਿਹਾ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲड़का ਸੀਗਾ ਵੀ ਇਹਦਾ ਮਦਰ ਦਾ ਫੇਸ ਸੀ ਜੋ ਵੀ ਨਾਲ ਤੇ ਉਸ ਕਰਕੇ ਵੀ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਰੱਖਿਆ ਕਿੰਨੇ ਕ ਵਜੇ ਦੀ ਘਟਨਾ ਇਹ ਸਾਨੂੰ ਰਾਤ ਜੀ 10 ਵਜੇ ਇਨਟੀਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਟੀਆਂ ਗੋਂਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰ ਕੇ ਚੀਨ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਤਰੀਕੇ ਨਾਲ ਮਾਰੇ ਸੱਟਾ ਕਿੰਨੀ-ਕਿੰਨੀ ਸੀ ਸੱਟਾਂ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀਗੇ ਬਾਕੀ ਜਿਹੜੇ ਦੋਸ਼ਮਾਨ ਨੂੰ ਕੋਟਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹਦਾ ਮਰਡਰ ਹੋਇਆ ਹੈ ਇਹ ਵੀ ਜਿਹੜੀ ਮਦਰ ਦਿੱਖੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੂੰ ਮਰਡਰ ਕੀਤਾ ਇੱਕ ਤਰੀਕਾ ਨਾਲ ਹੀ ਦੇ ਦਿੰਦੇ ਨੇ ਪਤਾ ਨਹੀਂ ਕਿੱਥੇ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਪੱਦਰੀ ਹੁਣ ਕਾਰਵਾਈ ਪੱਦਰੀ ਪਰਚਾ ਦੇ ਕੇ ਕਾਰਵਾਈ ਅਮਰਤ ਲਿਆ ਰਹੇ ਹੁਣੇ ਨੈਟਕ